ਜਿਹੜੇ ਨਹਾਉਣ ਤੋਂ ਬਾਅਦ ਇਹ ਸੱਤ ਗਲਤੀਆਂ ਕਰਦੇ ਹਨ, ਉਹ ਕੰਗਾਲ ਹੋ ਜਾਂਦੇ ਹਨ। ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਦੋਸਤੋ, ਜੇਕਰ ਤੁਸੀਂ ਨਹਾਉਣ ਤੋਂ ਬਾਅਦ ਅਜਿਹੀਆਂ ਗਲਤੀਆਂ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਪਰਿਵਾਰ ਲਈ ਮਾੜੇ ਨਤੀਜੇ ਨਿਕਲ ਸਕਦੇ ਹਨ। ਵਸਤੂ ਵਿਗਿਆਨ ਅਤੇ ਸ਼ਾਸਤਰ ਸਾਨੂੰ ਦੱਸਦੇ ਹਨ ਕਿ ਇਹ ਉਹ ਗਲਤੀਆਂ ਹਨ ਜਿਨ੍ਹਾਂ ਨੂੰ ਅਸੀਂ ਅਕਸਰ ਨਜ਼ਰਅੰਦਾਜ਼ ਕਰਦੇ ਹਾਂ ਅਤੇ ਜਿਸ ਨਾਲ ਸਿਹਤ ਅਤੇ ਧਨ ਲਈ ਬਹੁਤ ਹੀ ਨੁਕਸਾਨਦਾਇਕ ਹੁੰਦਾ ਹੈ। ਦੋਸਤੋ, ਅੱਜ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਉਹ ਕਿਹੜੇ ਕੰਮ ਹਨ ਜੋ ਸਾਨੂੰ ਨਹਾਉਣ ਤੋਂ ਬਾਅਦ ਨਹੀਂ ਕਰਨੇ ਚਾਹੀਦੇ। ਆਓ ਜਾਣਦੇ ਹਾਂ ਬਾਥਰੂਮ ਵਿੱਚ ਨਹਾਉਣ ਤੋਂ ਬਾਅਦ ਸਾਨੂੰ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਤੇ ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਤੇ ਜਿਹੜੇ ਵੀ ਮਤਲਬ ਕਿ ਇਹਨਾਂ ਚੀਜ਼ਾਂ ਵਿੱਚ ਵਿਸ਼ਵਾਸ ਰੱਖਦੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਵੀ ਕਰੋ। ਪਰ ਇਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਲਾਈਕ ਕਰੋ ਅਤੇ ਇਸ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਜੇਕਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰੋ ਅਤੇ ਘੰਟੀ ਦੇ ਆਈਕਨ ਨੂੰ ਦਬਾਓ। ਤਾਂ ਦੋਸਤੋ, ਆਓ ਸੁਣੀਏ। ਸਭ ਤੋਂ ਪਹਿਲਾਂ ਹੈਗਾ ਕਿ ਬਾਥਰੂਮ ਨੂੰ ਇਸ ਤਰ੍ਹਾਂ ਛੱਡਣ ਨਾਲ ਵਾਸਤੂ ਦੋਸ਼ ਲੱਗਦਾ ਹੈ। ਵਾਸਤੂ ਨਾ ਸਿਰਫ ਘਰ ਦੇ ਦਿਸ਼ਾ ਨਿਰਦੇਸ਼ਾਂ ਨਾਲ ਸੰਬੰਧਿਤ ਹੈ, ਸਗੋਂ ਕਿ ਸਾਡੇ ਰੋਜ਼ਾਨਾ ਦੀ ਰੂਟੀਨ ਨਾਲ ਜੁੜੀਆਂ ਚੀਜ਼ਾਂ ਨੂੰ ਵੀ ਵਿਸ਼ੇਸ਼ ਮਹੱਤਵ ਦਿੱਤਾ ਗਿਆ ਹੈ। ਅਕਸਰ ਦੇਖਿਆ ਗਿਆ ਹੈ ਕਿ ਜਦੋਂ ਲੋਕ ਨਹਾਉਣ ਤੋਂ ਬਾਅਦ ਨਹਾਉਣ ਤੋਂ ਬਾਅਦ ਬਾਥਰੂਮ ਨੂੰ ਬਸ ਉਸੇ ਤਰ੍ਹਾਂ ਹੀ ਗੰਦਾ ਛੱਡ ਦਿੰਦੇ ਹਨ। ਵਾਸਤੂ ਵਿੱਚ ਇਸ ਆਦਤ ਨੂੰ ਬਹੁਤ ਬੁਰਾ ਮੰਨਿਆ ਗਿਆ ਹੈ। ਠੀਕ ਹੈ, ਕਦੇ ਵੀ ਆਪਾਂ ਨੂੰ ਬਾਥਰੂਮ ਗੰਦਾ ਨਹੀਂ, ਭਾਵੇਂ ਤੁਸੀਂ ਇਕੱਲਾ ਵਾਈਪਰ ਵੀ ਯੂਜ਼ ਕਰ ਸਕਦੇ ਹੋ, ਵਾਈਪਰ ਮਾਰ ਸਕਦੇ ਹੋ ਅਤੇ ਚੰਗੀ ਤਰ੍ਹਾਂ ਵਾਈਪਰ ਮਾਰ ਕੇ ਪਾਣੀ ਅਤੇ ਟੱਬ ਵਿੱਚੋਂ ਡੋਲ੍ਹ ਦੇ ਸਕਦੇ ਹੋ। ਇੰਨਾ ਹੀ ਨਹੀਂ, ਸਾਡੇ ਵਿੱਚ ਕੁਝ ਲੋਕ ਨਹਾਉਂਦੇ ਸਮੇਂ ਹੋਰ ਵੀ ਗਲਤੀਆਂ ਕਰਦੇ ਹਨ ਜੋ ਵਾਸਤੂ ਅਨੁਸਾਰ ਬਹੁਤ ਹੀ ਦੋਸ਼ਪੂਰਨ ਮੰਨਿਆ ਜਾਂਦੀਆਂ ਹਨ। ਆਓ ਤੁਹਾਨੂੰ ਦੱਸਦੇ ਹਾਂ ਕਿ ਅਜਿਹੀਆਂ ਪੰਜ ਗਲਤੀਆਂ ਬਾਰੇ ਜੋ ਤੁਹਾਨੂੰ ਨਹੀਂ ਕਰਨੀਆਂ ਚਾਹੀਦੀਆਂ। ਨੰਬਰ ਟੂ, ਦੂਸਰੇ ਨੰਬਰ 'ਤੇ ਹੈਗਾ ਕਿ ਬਾਥਰੂਮ ਵਿੱਚ ਗੰਦਾ ਪਾਣੀ ਨਾ ਛੱਡੋ। ਠੀਕ ਹੈ, ਕੁਝ ਲੋਕ ਨਹਾਉਣ ਤੋਂ ਬਾਅਦ ਗੰਦਾ ਸਾਬਣ ਵਾਲਾ ਪਾਣੀ ਬਾਥਰੂਮ ਵਿੱਚ ਛੱਡ ਦਿੰਦੇ ਹਨ ਅਤੇ ਫਿਰ ਬਾਹਰ ਆ ਜਾਂਦੇ ਹਨ। ਤੁਹਾਡੀ ਇਹ ਆਦਤ ਤੁਹਾਨੂੰ ਕੰਗਾਲ ਬਣਾ ਸਕਦੀ ਹੈ। ਬਾਥਰੂਮ ਵਿੱਚ ਗੰਦਾ ਪਾਣੀ ਛੱਡਣਾ ਵਸਤੂ ਉਹ ਵਾਸਤੂ ਵਿੱਚ ਗਲਤ ਮੰਨਿਆ ਗਿਆ ਹੈ। ਉੱਥੇ ਹੀ ਜੋਤਿਸ਼ ਵਿੱਚ ਇਹ ਕਿਹਾ ਗਿਆ ਹੈ ਕਿ ਤੁਹਾਡੀ ਇਸ ਆਦਤ ਦੇ ਕਾਰਨ ਰਾਹੂ ਅਤੇ ਕੇਤੂ ਦੋਵੇਂ ਨਾਰਾਜ਼ ਹੋ ਜਾਂਦੇ ਨੇ। ਠੀਕ ਹੈ, ਤੇ ਤੁਸੀਂ ਬਾਥਰੂਮ ਵਿੱਚ ਜਿਹੜਾ ਸਾਬਣ ਵਾਲਾ ਪਾਣੀ ਟੱਪ ਹੁੰਦਾ, ਤੁਸੀਂ ਡੋਲ੍ਹ ਕੇ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਫਰੈਸ਼ ਪਾਣੀ ਟੂਟੀ ਰਾਹੀਂ ਭਰ ਸਕਦੇ ਹੋ। ਤੇ ਜੇਕਰ ਉਹਨਾਂ ਲੋਕਾਂ ਦੇ ਰਾਹੂ ਤੇ ਅਤੇ ਕੇਤੂ ਆਪਣਾ ਬੁਰਾ ਪ੍ਰਭਾਵ ਦਿਖਾਉਂਦੇ ਹਨ ਤਾਂ ਉਹ ਸਾਫ਼ ਸੁਥਰੇ ਨਹੀਂ ਰਹਿੰਦੇ ਹਨ ਅਤੇ ਅਜਿਹੇ ਲੋਕ ਸ਼ਨੀ ਦੇ ਗੁੱਸੇ ਨੂੰ ਵੀ ਝੱਲਣ ਲਈ ਤਿਆਰ ਰਹੋ। ਇਸ ਤੋਂ ਇਲਾਵਾ ਬਾਥਰੂਮ ਵਿੱਚ ਗੰਦਾ ਪਾਣੀ ਛੱਡਣ ਨਾਲ ਵੀ ਭਗਵਾਨ ਵਰੁਣ ਨੂੰ ਗੁੱਸਾ ਹੋ ਜਾਂਦੇ ਹਨ।
ਘਰ ਵਿੱਚ ਤੁਹਾਡੀ ਇਸ ਆਦਤ ਕਾਰਨ ਘਰ ਵਿੱਚ ਧਨ ਦੀ ਹਾਨੀ ਹੋਣਾ ਸ਼ੁਰੂ ਹੋ ਜਾਂਦੀ ਹੈ। ਟੁੱਟੇ ਵਾਲਾਂ ਨੂੰ ਬਾਥਰੂਮ ਵਿੱਚ ਛੱਡਣਾ। ਕੁਝ ਲੋਕਾਂ ਦੀਆਂ ਇਹ ਆਦਤਾਂ ਹੁੰਦੀਆਂ ਹਨ ਕਿ ਨਹਾਉਣ ਤੋਂ ਬਾਅਦ ਉਹ ਟੁੱਟੇ ਵਾਲਾਂ ਨੂੰ ਬਾਥਰੂਮ ਵਿੱਚ ਛੱਡ ਕੇ ਬਾਹਰ ਆ ਜਾਂਦੇ ਹਨ। ਜੇਕਰ ਤੁਹਾਡੀ ਵੀ ਇਹ ਆਦਤ ਹੈ ਤਾਂ ਇਸ ਨੂੰ ਸੁਧਾਰ ਲਓ। ਤੁਸੀਂ ਟੁੱਟੇ ਹੋਏ ਵਾਲਾਂ ਨੂੰ ਇੱਕ ਡਸਟਬਿਨ ਲਗਾ ਸਕਦੇ ਹੋ, ਠੀਕ ਹੈ। ਡਸਟਬਿਨ ਨਹੀਂ ਤਾਂ ਕੋਈ ਬਾਕਸ ਲਗਾ ਸਕਦੇ ਹੋ, ਡੱਬਾ ਲਗਾ ਸਕਦੇ ਹੋ, ਜਿਹਦੇ ਵਿੱਚ ਤੁਸੀਂ ਪਾਈ ਜਾਓ, ਠੀਕ ਹੈ। ਅਤੇ ਉਹਦੇ ਨਾਲ ਉਹਦੇ ਵਿੱਚ ਪਾਈ ਜਾਓ ਅਤੇ ਜਦੋਂ ਥੋੜ੍ਹੇ ਜਿਹੇ ਮਤਲਬ ਜ਼ਿਆਦਾ ਹੋ ਜਾਣ ਤਾਂ ਉਦੋਂ ਤੁਸੀਂ ਉਹਨਾਂ ਨੂੰ ਅੱਗ ਵੀ ਲਗਾ ਸਕਦੇ ਹੋ ਅਤੇ ਠੀਕ ਹੈ। ਇਸ ਤਰ੍ਹਾਂ ਤੁਸੀਂ ਆਪਦੇ ਉਹ ਕਰ ਸਕਦੇ ਜੇ, ਇਸ ਚੀਜ਼ ਨੂੰ ਰੋਕ ਸਕਦੇ ਜੇ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਸ਼ਨੀ ਦੇਵ ਅਤੇ ਮੰਗਲ ਗੁੱਸੇ ਹੋ ਜਾਂਦੇ ਹਨ ਅਤੇ ਤੁਹਾਨੂੰ ਇਹਨਾਂ ਦੇ ਮਾੜੇ ਪ੍ਰਭਾਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹਾ ਕਰਨ ਨਾਲ ਤੁਹਾਡੇ ਘਰ ਵਿੱਚ ਨਕਾਰਾਤਮਕ ਵੱਧਦੀ ਹੈ ਅਤੇ ਤੁਹਾਡੇ ਕੰਮਾਂ ਵਿੱਚ ਰੁਕਾਵਟਾਂ ਆਉਂਦੀਆਂ ਹਨ ਅਤੇ ਤੁਹਾਨੂੰ ਆਪਣੇ ਕੈਰੀਅਰ ਵਿੱਚ ਵੀ ਸੰਘਰਸ਼ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਤਾਂ ਆਮ ਜਿਹੀ ਗੱਲ ਹੀ ਹੈ, ਤੁਹਾਨੂੰ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪੈਂਦਾ। ਇਸ ਕਰਕੇ ਤੁਸੀਂ ਆਪਦਾ, ਠੀਕ ਹੈ, ਇਹ ਆਪਣੀਆਂ ਛੋਟੀਆਂ ਛੋਟੀਆਂ ਗਲਤੀਆਂ ਨੂੰ ਸੁਧਾਰੋ ਅਤੇ ਬਾਲਟੀ ਨੂੰ ਹਮੇਸ਼ਾ ਇਸ ਤਰ੍ਹਾਂ ਰੱਖਣਾ ਚਾਹੀਦਾ ਹੈ ਕਿ ਕੁਝ ਲੋਕਾਂ ਨੂੰ ਨਹਾਉਣ ਤੋਂ ਬਾਅਦ ਬਚੇ ਹੋਏ ਪਾਣੀ ਨੂੰ ਬਾਲਟੀ ਵਿੱਚ ਛੱਡਣ ਦੀ ਆਦਤ ਹੁੰਦੀ ਹੈ ਜਾਂ ਉਹ ਬਾਲਟੀ ਨੂੰ ਖਾਲੀ ਛੱਡ ਕੇ ਚਲੇ ਜਾਂਦੇ ਹਨ। ਇਸ ਗਲਤੀ ਨੂੰ ਤੁਰੰਤ ਠੀਕ ਕਰਨਾ। ਬਾਲਟੀ ਨੂੰ ਖਾਲੀ ਛੱਡ ਕੇ ਚਲੇ ਜਾਂਦੇ ਹਨ। ਇਸ ਗਲਤੀ ਨੂੰ ਤੁਰੰਤ ਠੀਕ ਕਰਨ ਦੀ ਲੋੜ ਹੈ। ਬਾਥਰੂਮ ਤੋਂ ਬਾਹਰ ਆਉਣ ਵੇਲੇ ਬਾਲਟੀ ਨੂੰ ਬਾਥਰੂਮ ਤੋਂ ਜਾਂ ਤਾਂ ਬਾਹਰ ਕੱਢ ਦਿਓ ਅਤੇ ਜਾਂ ਵਿੱਚ ਰੱਖਣੀ ਹੈ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਰੱਖ ਸਕਦੇ ਹੋ, ਫਰੈਸ਼ ਪਾਣੀ ਟੂਟੀ ਦਾ ਉਹ ਪਾ ਦਿਓ ਅਤੇ ਉਹਦੇ ਨਾਲ ਵੀ ਸਹੀ ਰਹੇਗਾ, ਠੀਕ ਹੈ। ਅਤੇ ਆਪਾਂ ਨੈਕਸਟ ਪੁਆਇੰਟ, ਠੀਕ ਹੈ, ਭਰਨਾ ਚਾਹੀਦਾ ਹੈ। ਜੇਕਰ ਤੁਸੀਂ ਬਾਲਟੀ ਨੂੰ ਖਾਲੀ ਰੱਖਣਾ ਚਾਹੁੰਦੇ ਹੋ ਤਾਂ ਇਸ ਨੂੰ ਉਲਟਾ ਕਰਕੇ ਰੱਖੋ। ਭੁੱਲ ਕੇ ਵੀ ਖਾਲੀ ਬਾਲਟੀ ਨੂੰ ਸਿੱਧਾ ਰੱਖ ਕਰ ਨਾ ਆਓ, ਨਹੀਂ ਤਾਂ ਤੁਹਾਡੇ ਘਰ ਵਿੱਚ ਗਰੀਬੀ ਆਉਣ ਵਿੱਚ ਦੇਰ ਨਹੀਂ ਲੱਗੇਗੀ। ਨਹਾਉਣ ਤੋਂ ਬਾਅਦ ਇਹ ਕੰਮ ਨਾ ਕਰੋ। ਜੇਕਰ ਕੱਪੜੇ ਧੋਣੇ ਹਨ ਤਾਂ ਗਲਤੀ ਨਾਲ ਵੀ ਨਹਾਉਣ ਤੋਂ ਬਾਅਦ ਕੱਪੜੇ ਨਾ ਧੋਵੋ। ਜੇਕਰ ਤੁਸੀਂ ਕੱਪੜਿਆਂ ਨੂੰ ਧੋਣਾ ਹੈ ਤਾਂ ਨਹਾਉਣ ਤੋਂ ਪਹਿਲਾਂ ਇਹਨਾਂ ਨੂੰ ਧੋ ਲਓ ਅਤੇ ਫਿਰ ਇਸ਼ਨਾਨ ਕਰੋ। ਨਹਾਉਣ ਤੋਂ ਤਾਂ ਨਹਾਉਣ ਤੋਂ ਪਹਿਲਾਂ ਇਹਨਾਂ ਨੂੰ ਧੋਵੋ ਅਤੇ ਫਿਰ ਇਸ਼ਨਾਨ ਕਰੋ। ਨਹਾਉਣ ਨਹਾਉਣ ਤੋਂ ਬਾਅਦ ਕੱਪੜੇ ਧੋਣ ਚੰਗੀ ਆਦਤ ਦੀ ਸ਼੍ਰੇਣੀ ਵਿੱਚ ਨਹੀਂ ਆਉਂਦਾ ਹੈ। ਵਾਸਤੂ ਤੋਂ ਬਾਅਦ ਕੱਪੜੇ ਧੋਣਾ ਚੰਗੀ ਆਦਤ ਦੀ ਸ਼੍ਰੇਣੀ ਦੇ ਅਨੁਸਾਰ ਇਹ ਮੰਨਿਆ ਜਾਂਦਾ ਹੈ ਕਿ ਨਹਾਉਣ ਤੋਂ ਬਾਅਦ ਗੰਦੇ ਕੱਪੜੇ ਧੋਣ ਨਾਲ ਕਿ ਇੱਕ ਤਾਂ ਆਪਦੇ ਉੱਪਰ ਵੀ ਡਸਟਿੰਗ ਆਉਂਦੀ ਹੈ ਕਿ ਜਿਹੜੇ ਕੱਪੜਿਆਂ ਦੀ ਮੈਲ ਹੁੰਦੀ ਹੈ ਆਪਣੇ ਹੱਥਾਂ ਵਿੱਚ ਆ ਜਾਂਦੀ ਹੈ ਜਾਂ ਆਪਾਂ, ਠੀਕ ਹੈ, ਸਰੀਰ ਵੀ ਆਪਣਾ ਆਪ ਪਵਿੱਤਰ ਹੋ ਜਾਂਦਾ ਹੈ। ਗਿੱਲੇ ਕੱਪੜੇ ਨਾ ਛੱਡੋ। ਕੁਝ ਲੋਕਾਂ ਨੂੰ ਕੱਪੜੇ ਪਾ ਕੇ ਨਹਾਉਣ ਦੀ ਆਦਤ ਹੁੰਦੀ ਹੈ ਅਤੇ ਨਹਾਉਣ ਤੋਂ ਬਾਅਦ ਉਹ ਕੱਪੜੇ ਗਿੱਲੇ ਬਾਥਰੂਮ ਵਿੱਚ ਉੱਥੇ ਹੀ ਛੱਡ ਕੇ ਬਾਹਰ ਆ ਜਾਂਦੇ ਹਨ। ਜੇਕਰ ਤੁਸੀਂ ਵੀ ਅਜਿਹਾ ਕਰਦੇ ਹੋ ਤਾਂ ਇਸ ਇਸ ਆਦਤ ਨੂੰ ਪੂਰੀ ਤਰ੍ਹਾਂ ਛੱਡ ਦਿਓ। ਜੇਕਰ ਤੁਸੀਂ ਵੀ ਇਹੋ ਜਿਹਾ ਕਰੋਗੇ ਤਾਂ ਸੂਰਜ ਦੇਵਤਾ ਜੀ ਤੁਹਾਡੇ ਤੋਂ ਨਾਰਾਜ਼ ਹੋ ਜਾਣਗੇ ਅਤੇ ਫਿਰ ਤੁਹਾਡੇ ਜੀਵਨ ਵਿੱਚ ਮਾਨ ਸਨਮਾਨ ਦੀ ਕਮੀ ਹੋਵੇਗੀ। ਇਸ ਤੋਂ ਇਲਾਵਾ ਵਾਸਤੂ ਵਾਸਤੂ ਵੀ ਨਜ਼ਰੀਏ ਤੋਂ ਬਾਥਰੂਮ ਵਿੱਚ ਗਿੱਲੇ ਕੱਪੜੇ ਨੂੰ ਛੱਡਣਾ ਠੀਕ ਨਹੀਂ ਮੰਨਿਆ ਜਾਂਦਾ। ਠੀਕ ਹੈ, ਆਪਾਂ ਨੂੰ ਕੱਪੜੇ ਗਿੱਲੇ ਨਹੀਂ ਛੱਡਣੇ ਚਾਹੀਦੇ ਬਾਥਰੂਮ ਦੇ ਵਿੱਚ। ਇਹ ਗੱਲ ਹਮੇਸ਼ਾ ਤੁਸੀਂ ਯਾਦ ਰੱਖਿਓ ਅਤੇ ਛੱਡਣੇ ਵੀ ਨਹੀਂ ਚਾਹੀਦੇ। ਜਾਂ ਤੁਸੀਂ ਆਪਦਾ ਕੱਪੜੇ ਬਾਥਰੂਮ ਦੇ ਬਾਹਰ ਜਾਂ ਕਿ ਆਪਦਾ ਲਾ ਸਕਦੇ ਹੋ, ਕੱਪੜੇ ਧੋਣ ਵਾਲਾ ਕੋਈ ਵੀ ਤੁਹਾਡਾ ਹੋਏਗਾ ਡਸਟਬਿਨ, ਉਹਦੇ ਵਿੱਚ ਤੁਸੀਂ ਕੱਪੜੇ ਆਪਦੇ ਰੱਖ ਸਕਦੇ ਜੇ। ਅਤੇ ਬਾਥਰੂਮ ਨੂੰ ਖੁੱਲ੍ਹਾ ਨਾ ਛੱਡੋ। ਬਾਥਰੂਮ ਨੂੰ ਖੁੱਲ੍ਹਾ ਛੱਡਣਾ ਬਿਮਾਰੀਆਂ ਦਾ ਘਰ ਬਣ ਜਾਂਦਾ ਹੈ ਅਤੇ ਵਾਸਤੂ ਸ਼ਾਸਤਰ ਵਿੱਚ ਨਕਾਰਾਤਮਕ ਊਰਜਾ ਵਜੋਂ ਵੀ ਦੇਖਿਆ ਜਾਂਦਾ ਹੈ। ਇਸ ਨਾਲ ਘਰ ਵਿੱਚ ਊਰਜਾ ਪੱਧਰ ਪ੍ਰਭਾਵਿਤ ਹੋ ਜਾ ਸਕਦਾ ਹੈ ਅਤੇ ਧਨ ਦਾ ਨੁਕਸਾਨ ਹੋ ਸਕਦਾ ਹੈ। ਬਾਥਰੂਮ ਗੰਦਗੀ, ਨਮੀ ਅਤੇ ਭਾਫ ਦਾ ਸਥਾਨ ਹੁੰਦਾ ਹੈ ਅਤੇ ਇਸ ਲਈ ਲਾਗ 'ਤੇ ਖਤਰਾ ਹੋ ਸਕਦਾ ਹੈ। ਬਾਥਰੂਮ ਵਿੱਚ ਲਾਗ ਪੈਦਾ ਕਰਨ ਵਾਲੇ ਕੀਟਾਣੂ ਬਾਥਰੂਮ ਤੋਂ ਘਰ ਵਿੱਚ ਦਾਖਲ ਹੋ ਸਕਦੇ ਹਨ, ਜਿਸ ਕਾਰਨ ਜਿਸ ਕਾਰਨ ਸਿਹਤ 'ਤੇ ਮਾੜਾ ਪ੍ਰਭਾਵ ਪੈ ਸਕਦਾ ਹੈ, ਜਿਸ ਕਾਰਨ ਤੁਹਾਡੇ ਪਰਿਵਾਰ ਦੀ ਸਿਹਤ, ਮੂਡ ਅਤੇ ਖੁਸ਼ਹਾਲੀ 'ਤੇ ਮਾੜਾ ਅਸਰ ਹੋ ਸਕਦਾ ਹੈ। ਠੀਕ ਹੈ, ਅਤੇ ਖੁੱਲ੍ਹਾ ਨਹੀਂ ਛੱਡਣਾ ਚਾਹੀਦਾ, ਬੰਦ ਕਰ ਦੇਣਾ ਚਾਹੀਦਾ ਗੇਟ ਨੂੰ। ਕੁੰਡੀ ਲਗਾ ਸਕਦੇ ਹੋ ਬਾਹਰੋਂ ਕਿ ਕੋਈ ਵੀ ਐਂਟਰ ਹੋਣ ਲੱਗੇ ਨੂੰ ਪਤਾ ਲੱਗ ਜਾਏ ਕਿ ਹਾਂ, ਇਹ ਬਾਹਰੋਂ ਬੰਦ ਹੈ ਅਤੇ ਠੀਕ ਹੈ, ਅੰਦਰ ਕੋਈ ਨਹੀਂ ਹੈਗਾ। ਅਤੇ ਜੇ ਤੁਹਾਡਾ ਰੂਮ ਵਾਲਾ ਹੈ ਤਾਂ ਉਹ ਤਾਂ ਸਭ ਤੋਂ ਬੈਸਟ ਹੈ। ਅਤੇ ਜੇਕਰ ਤੁਸੀਂ ਵੀ ਆਪਣੇ ਮਾਂ ਪਿਓ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਪਲੀਜ਼, ਅਤੇ ਵੱਧ ਤੋਂ ਵੱਧ ਸ਼ੇਅਰ ਕਰੋ ਕਿਉਂਕਿ ਮੈਨੂੰ ਬਹੁਤ ਜਲਦੀ ਵਾਚ ਟਾਈਮ ਚਾਹੀਦਾ ਹੈ। ਅਤੇ ਪਲੀਜ਼ ਤੁਸੀਂ ਜਿੰਨੀ ਜਲਦੀ ਹੋ ਸਕਦਾ ਕਰ ਦਿਓ ਅਤੇ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ, ਤੁਸੀਂ ਮੇਰੀ ਵੀਡੀਓ ਨੂੰ ਪਿਆਰ ਦਿੱਤਾ।